ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣਿਆ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਸੋ ਕਉ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹਲਾ ਪੰਜਵਾਂ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਤ ਉੱਚਾ ਤਾ ਕਾ ਦਰਬਾਰਾ। ਅੰਤ ਨਹੀਂ ਕਿਛ ਪਾਰਾਵਾਰਾ। ਕੋਟ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਅਤ ਊਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾਵਾਰਾ। ਕੋਟ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੋ ਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾ ਕਉ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ। ਲਾਖ ਜੋਗੀ ਸਰ ਕਰਤੇ ਜੋਗਾ, ਲਾਖ ਭੋਗੀ ਸਰ ਭੋਗਹਿ ਭੋਗਾ। ਘਟ ਘਟ ਵਸੈ ਜਾਣੈ ਥੋਰਾ, ਹੈ ਕੋਈ ਸਾਜਣ ਪਰਦਾ ਤੋਰਾ। ਕਰੋ ਜਤਨ ਜੇ ਹੋਏ ਮਿਹਰਬਾਨਾ, ਤਾਂ ਕਉ ਦੇਈ ਜੀਉ ਕੁਰਬਾਨਾ। ਫਿਰਤ ਫਿਰਤ ਸੰਤਨ ਪਹਿ ਆਇਆ, ਦੂਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ। ਫਿਰਤ ਫਿਰਤ ਸੰਤਨ ਪਹਿ ਆਇਆ, ਦੂਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਮੂਹ ਸੰਗਤ ਜੀ ਆਓ। ਸਤਿਗੁਰੂ ਜੀਆਂ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਜਿੱਥੇ ਅੰਮ੍ਰਿਤ ਦੇ ਵੇਲੇ ਦੀ ਦਾਤ ਸਾਨੂੰ ਬਖਸ਼ੀ ਹੈ, ਨਿਤਨੇਮ ਦੀ ਸੇਵਾ ਸਤਿਗੁਰਾਂ ਨੇ ਕਿਰਪਾ ਕਰਕੇ ਲਈ ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕਰਦੇ ਹੋਏ ਅੱਜ ਦੇ ਪਵਿੱਤਰ ਮੁਖ ਵਾਕ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ। ਆਓ ਸਤਿਗੁਰਾਂ ਦੇ ਪਾਵਨ ਵਚਨਾਂ ਦੀ ਵਿਚਾਰ ਕਰੀਏ। ਸਤਿਗੁਰਾਂ ਦੇ ਪਵਿੱਤਰ ਵਚਨਾਂ ਦੀ ਵਿਚਾਰ ਕਰਕੇ ਆਪਣੇ ਹਿਰਦੇ 'ਚ ਵਸਾਉਂਦੇ ਹੋਏ ਇਹਨਾਂ ਘੜੀਆਂ ਨੂੰ ਸਫਲਾ ਬਣਾਈਏ ਜੀ। ਗੁਰੂ ਚਰਨਾਂ 'ਚ ਹਾਜ਼ਰੀ ਲਗਾਉਂਦੇ ਹੋਏ ਰਸਨਾ ਪਵਿੱਤਰ ਕਰੋ, ਸੋ ਅਸੀਸ ਬਖਸ਼ੋ, ਸਾਰੇ ਹੀ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਪਹਿਲੇ ਘਰ ਦੇ ਵਿੱਚ ਵਡਹੰਸ ਰਾਗ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਅੱਜ ਦੀ ਬਖਸ਼ਿਸ਼ ਹੋਈ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਅਤ ਉੱਚਾ ਤਾ ਕਾ ਦਰਬਾਰਾ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਭਾਈ ਪ੍ਰਮਾਤਮਾ ਦਾ ਦਰਬਾਰ ਬਹੁਤ ਹੀ ਉੱਚਾ ਹੈ। ਅੰਤ ਨਾਹੀ ਕਿਛ ਪਾਰਾਵਾਰਾ, ਤੇ ਉਸਦੇ ਪਾਰਲੇ ਪੁਰਲੇ ਬੰਨੇ ਦਾ ਕੁਝ ਅੰਤ ਨਹੀਂ ਪੈ ਸਕਦਾ, ਉਹਦਾ ਕੋਈ ਅੰਤ ਨਹੀਂ ਹੈ। ਏਡਾ ਵੱਡਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਦਰਬਾਰ ਹੈ। ਕੋਟ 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 ਲੱਖ ਧਾਵੈ, ਭਾਵੇਂ ਮਨੁੱਖ ਕਰੋੜਾਂ ਜਾਂ ਲੱਖਾਂ ਵਾਰੀ ਯਤਨ ਕਰੇ, ਇੱਕ ਤਿਲ ਤਾਂ ਕਾ ਮਹਿਲ ਨਾ ਪਾਵੈ। ਸਤਿਗੁਰੂ ਜੀ ਕਹਿੰਦੇ ਕਰੋੜਾਂ ਵਾਰੀ ਲੱਖਾਂ ਵਾਰੀ ਭਾਵੇਂ ਮਨੁੱਖ ਯਤਨ ਕਰ ਲਵੇ, ਪਰ ਪ੍ਰਮਾਤਮਾ ਆਪਣੇ ਯਤਨਾਂ ਦੇ ਨਾਲ, ਮਨੁੱਖ ਆਪਣੇ ਯਤਨਾਂ ਦੇ ਨਾਲ ਪ੍ਰਮਾਤਮਾ ਦੀ ਹਜ਼ੂਰੀ ਰਤਾ ਭਰ ਵੀ ਹਾਸਲ ਨਹੀਂ ਕਰ ਸਕਦਾ ਹੈ।
ਭਾਵੇਂ ਉਹ ਜਿੰਨੇ ਮਰਜ਼ੀ ਯਤਨ ਕਰੇ, ਯਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਜਾਣਦਾ ਹੈ ਸਾਡੇ ਅੰਦਰਲੀ ਅਵਸਥਾ ਨੂੰ, ਭਾਵੇਂ ਜਿੰਨੇ ਮਰਜ਼ੀ ਯਤਨ ਕਰ ਲੈ, ਲੱਖਾਂ ਵਾਰੀ ਕਰ ਲੈ, ਕਰੋੜਾਂ ਵਾਰੀ ਯਤਨ ਕਰ ਲੈ, ਉਹ ਆਪ ਪਰਮਾਤਮਾ ਦੀ ਹਜ਼ੂਰੀ ਨਹੀਂ ਸਾਨੂੰ ਹਾਸਲ ਹੋ ਸਕਦੀ ਮਨੁੱਖ ਨੂੰ। ਕਦੋਂ ਹੋਵੇਗੀ? ਪਾਤਸ਼ਾਹ ਕਹਿੰਦੇ ਨੇ ਸੁਹਾਵੀ ਕੌਣ ਸੋ ਵੇਲਾ ਜਿਤ ਪ੍ਰਭ ਮੇਲਾ ਰਹਾਉ। ਪਾਤਸ਼ਾਹ ਜੀ ਨੇ ਇੱਕੇ ਪੰਕਤੀ ਦੇ ਵਿੱਚ ਪ੍ਰਸ਼ਨ ਵੀ ਕੀਤਾ ਹੈ ਤੇ ਉੱਤਰ ਵੀ ਨਾਲ ਦੀ ਨਾਲ ਸਤਿਗੁਰਾਂ ਨੇ ਦੇ ਦਿੱਤਾ ਹੈ ਰਹਾਉ ਦੀ ਪੰਕਤੀ ਦੇ ਦੁਆਰਾ। ਪਾਤਸ਼ਾਹ ਕਹਿੰਦੇ ਸੁਹਾਵੀ ਕੌਣ ਸੋ ਵੇਲਾ, ਉਹ ਵੇਲਾ ਕਿਹੜਾ ਸੁਹਾਵਾ ਹੈ, ਕੈਸਾ ਉਹ ਸੋਹਣਾ ਸਮਾਂ ਹੁੰਦਾ ਹੈ, ਉਹ ਕੈਸੀ ਸੋਹਣੀ ਘੜੀ ਹੁੰਦੀ ਹੈ ਜਿਤ ਪ੍ਰਭ ਮੇਲਾ। ਪਾਤਸ਼ਾਹ ਕਹਿੰਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਮਿਲਾਪ ਹੁੰਦਾ ਹੈ, ਉਹਦੇ ਦਰਸ਼ਨ ਹੁੰਦੇ ਨੇ ਪਰਮਾਤਮਾ ਦੇ, ਉਹ ਸਭ ਤੋਂ ਸੁਹਾਵਣਾ, ਸਭ ਤੋਂ ਸੋਹਣਾ ਜਿਹੜਾ ਹੈ ਸਮਾਂ ਹੈ। ਇਸ ਕਰਕੇ ਰਹਾਉ ਲਾਖ ਭਗਤ ਜਾ ਕਉ ਆਰਾਧੈ। ਪਾਤਸ਼ਾਹ ਕਹਿੰਦੇ ਲੱਖਾਂ ਹੀ ਭਗਤ ਨੇ ਜਿਸ ਪਰਮਾਤਮਾ ਦੀ ਆਰਾਧਨਾ ਕਰਦੇ ਰਹਿੰਦੇ ਹਨ। ਲਾਖ ਤਪੀਸਰ ਤਪ ਹੀ ਸਾਧੈ, ਪ੍ਰਭੂ ਦੇ ਮਿਲਾਪ ਦੇ ਵਾਸਤੇ ਲੱਖਾਂ ਹੀ ਵੱਡੇ ਵੱਡੇ ਤਪੀ ਤਪ ਕਰਦੇ ਰਹਿੰਦੇ ਹਨ। ਲਾਖ ਜੋਗੀਸਰ ਕਰਤੇ ਜੋਗਾ, ਪ੍ਰਭੂ ਦੇ ਮਿਲਾਪ ਦੇ ਵਾਸਤੇ ਲੱਖਾਂ ਹੀ ਜੋਗੀ ਵੱਡੇ ਵੱਡੇ ਜੋਗ ਸਾਧਨ ਕਰਦੇ ਰਹਿੰਦੇ ਹਨ। ਲਾਖ ਭੋਗੀਸਰ ਭੋਗਹਿ ਭੋਗਾ, ਪ੍ਰਭੂ ਮਿਲਾਪ ਲਈ ਲੱਖਾਂ ਹੀ ਵੱਡੇ ਵੱਡੇ ਭੋਗੀ ਜਿਹਦੇ ਦਿੱਤੇ ਹੋਏ ਪਦਾਰਥ ਭੋਗਦੇ ਹਨ। ਘਟ ਘਟ ਵਸੈ ਜਾਣੈ ਥੋਰਾ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਕਿੱਡੇ ਵੱਡੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਇਹ ਭਗਤ ਨੇ ਜਿਹੜੇ ਭਗਤੀ ਕਰਦੇ ਰਹਿੰਦੇ ਨੇ, ਕਿੰਨੇ ਜੋਗੀ ਨੇ ਜਿਹੜੇ ਜੋਗ ਸਾਧਨਾ ਕਰਦੇ ਨੇ, ਕਿੰਨੇ ਹੀ ਭੋਗੀ ਨੇ ਜਿਹੜੇ ਭੋਗਾਂ ਰਾਹੀਂ ਰਸਾਂ ਰਾਹੀਂ ਭੋਗ ਉਸ ਦਿੱਤੇ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਪਦਾਰਥਾਂ ਨੂੰ ਭੋਗਦੇ ਨੇ। ਤੇ ਇਸ ਕਰਕੇ ਭਾਈ ਹੈ ਕੋਈ ਘਟ ਘਟ ਵਸੈ ਜਾਣੈ ਥੋੜਾ। ਪਾਤਸ਼ਾਹ ਕਹਿੰਦੇ ਪ੍ਰਭੂ ਹਰੇਕ ਘਟ ਭਾਵ ਸਰੀਰ, ਹਰੇਕ ਸਰੀਰ ਦੇ ਵਿੱਚ ਵਸਦਾ ਹੈ, ਜਾਣੈ ਥੋੜਾ, ਪਰ ਥੋੜੇ ਮਨੁੱਖ ਇਸ ਭੇਦ ਨੂੰ ਜਾਣਦੇ ਨੇ। ਯਤਨ ਬਹੁਤੇ ਕਰਦੇ ਨੇ ਅਕਾਲ ਪੁਰਖ ਨੂੰ ਪਾਉਣ ਦਾ। ਪਾਤਸ਼ਾਹ ਕਹਿੰਦੇ ਏਦਾਂ ਉਹ ਅਕਾਲ ਪੁਰਖ ਮਿਲਦਾ ਨਹੀਂ ਹੈ। ਇੱਕ ਤਿਲ ਤਾਂ ਕੋ ਮਹਿਲ ਨਾ ਪਾਵੈ। ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਏਦਾਂ ਨਹੀਂ ਮਿਲਦਾ ਹੈ, ਪਰ ਹਾਂ ਵਸਦਾ ਹਰੇਕ ਸਰੀਰ ਦੇ ਵਿੱਚ ਹੈ। ਕਿਉਂਕਿ ਗਰੀਬ ਨਵਾਜ ਜੀ ਨੇ ਸਾਨੂੰ ਕਈ ਵਾਰ ਗੁਰਬਾਣੀ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਜਿਹੜੇ ਭੋਗੀ ਨੇ, ਤਪੀ ਨੇ, ਤਪੀਸਰ ਨੇ, ਇਹ ਜੋਗੀ ਨੇ, ਇਹ ਸਾਰੇ ਹੀ ਬਾਹਰੋਂ ਲੱਭਣ ਦੀ ਕੋਸ਼ਿਸ਼ ਕਰਦੇ ਨੇ ਆਪਣੇ ਤਪ ਰਾਹੀਂ, ਯੋਗ ਸਾਧਨਾ ਰਾਹੀਂ, ਇਹਨਾਂ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਹੈ ਕਿੱਥੇ? ਘਟ ਭਾਵ ਸਰੀਰ, ਘਟ ਘਟ ਵਸੈ, ਆ ਸਰੀਰ ਦੇ ਵਿੱਚ ਵਸਦਾ, ਜਾਣੈ ਥੋੜ੍ਹਾ। ਪਾਤਸ਼ਾਹ ਕਹਿੰਦੇ ਬਹੁਤ ਥੋੜ੍ਹੇ ਮਨੁੱਖ ਇਸ ਭੇਤ ਨੂੰ ਜਾਣਦੇ ਨੇ, ਹੋਰ ਬਾਕੀ ਸਾਰੇ ਹੀ ਆਪਣੇ ਜਪ ਤਪ ਕਰਕੇ ਉਸ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਮਿਲਾਪ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਮਿਲਦਾ ਨਹੀਂ ਹੈ। ਹੈ ਕੋਈ ਸਾਜਨ ਪਰਦਾ ਤੋਰਾ। ਪਾਤਸ਼ਾਹ ਕਹਿੰਦੇ ਕੋਈ ਬਿਰਲਾ ਹੈ ਭਾਈ ਇਹ ਗੁਰਮੁਖ, ਇਹ ਸੰਸਾਰ ਦੇ ਵਿੱਚ ਹੈਣ ਬਿਰਲੇ, ਨਾਹੀ ਘਣੇ ਫੈਲ ਪਕੜ ਸੰਸਾਰ। ਬਿਰਲੇ ਬਿਰਲੇ ਨੇ। ਪਾਤਸ਼ਾਹ ਕਹਿੰਦੇ ਮਨੁੱਖ ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਥੋੜੀ ਵਿੱਥ ਤੇ ਦੂਰ, ਆਪਣੇ ਥੋੜੀ ਵਿੱਥ ਨੂੰ ਦੂਰ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਮਿਲਾਪ ਹੋ ਜਾਂਦਾ ਹੈ। ਹੈ ਕੋਈ ਸਾਜਨ ਪਰਦਾ ਤੋਰਾ, ਜਿਹੜਾ ਅੰਦਰ ਸਾਡੇ ਪਰਦਾ ਬਣਿਆ ਹੋਇਆ ਹੈ, ਪਾਤਸ਼ਾਹ ਕਹਿੰਦੇ ਉਹ ਪਰਦੇ ਨੂੰ ਬਿਰਲਿਆਂ ਨੇ ਤੋੜਿਆ ਹੈ। ਕਿੰਨਾ ਕੁ? ਪਾਤਸ਼ਾਹ ਕਹਿੰਦੇ ਨੇ ਭੰਭੀਰੀ ਕੇ ਪਾਤ ਪਰ ਦੋ ਬਿਨ ਪੇਖੇ ਹੀ ਦੁਰਾਇ। ਭੰਭੀਰੀ ਦੇ ਪਰ ਪੱਤ ਜਿੰਨਾ, ਤਿਤਲੀ ਦਾ ਪਰ ਕਹਿ ਲਈਏ, ਜਿਵੇਂ ਤਿਤਲੀ ਦਾ ਪਰ ਹੁੰਦਾ, ਪਾਤਸ਼ਾਹ ਕਹਿੰਦੇ ਇੰਨਾ ਕੁ ਹੀ ਪਰਦਾ ਹੈ ਵਿੱਚ ਮਨੁੱਖ ਦੇ ਤੇ ਅਕਾਲ ਪੁਰਖ ਦੇ, ਆਤਮਾ ਦੇ ਅਤੇ ਪ੍ਰਮਾਤਮਾ ਦੇ, ਇੰਨਾ ਕੀ ਪਰਦਾ ਹੈ। ਪਰ ਉਹ ਕਿਸੇ ਬਿਰਲੇ ਗੁਰਮੁਖ ਨੇ ਸਤਿਗੁਰ ਪਾਤਸ਼ਾਹ ਕਹਿੰਦੇ ਭਰਮ ਦੇ ਪਰਦੇ ਨੂੰ ਤੋੜਿਆ ਹੈ। ਉਹ ਕੋਈ ਬਿਰਲਾ ਹੀ ਗੁਰਮੁਖ ਹੁੰਦਾ ਭਾਈ, ਮਨੁੱਖ ਨੇ ਮਨੁੱਖ ਦੇ ਪ੍ਰਭੂ ਵਿੱਚ ਜਿਹੜੀ ਵਿੱਥ ਨੂੰ ਦੂਰ ਕਰਦਾ ਹੈ, ਇਹ ਪਰਦੇ ਨੂੰ ਦੂਰ ਕਰਦਾ ਹੈ। ਕਰੋ ਯਤਨ ਜੇ ਹੋਏ ਮਿਹਰਬਾਨਾ। ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਵੀ ਯਤਨ ਕਰਦਾ ਕਿ ਉਹ ਗੁਰਮੁਖ ਮੇਰੇ ਉੱਤੇ ਦਇਆਵਾਨ ਹੋਵੇ, ਤਾਂ ਕੋ ਦੇਈ ਜੀਉ ਕੁਰਬਾਨਾ। ਜੋ ਗੁਰਮੁਖ ਜੀ ਨੇ ਆਪਣੇ ਭਰਮ ਦੇ ਪਰਦੇ ਨੂੰ ਦੂਰ ਕਰਕੇ, ਅਕਾਲ ਪੁਰਖ ਦੀ ਵਿੱਥ ਨੂੰ, ਦੂਰੀ ਨੂੰ ਦੂਰ ਕਰਕੇ ਨੇੜਤਾ ਹਾਸਲ ਕਰ ਲਈ ਹੈ, ਮੈਂ ਵੀ ਉਸ ਹਰੀ ਦੇ ਪਿਆਰੇ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਬੇਨਤੀ ਕਰਦਾ, ਜੋਦੜੀ ਕਰਦਾ, ਜੋ ਮੇਰੇ ਉੱਤੇ ਦਇਆਵਾਨ ਹੋ ਜਾਵੇ, ਮੇਰੇ ਉੱਤੇ ਮਿਹਰ ਕਰੇ, ਤਾਂ ਕੋ ਦੇਊ ਦੇਈ ਜੀਉ ਕੁਰਬਾਨਾ। ਫਿਰ ਮੈਂ ਉਸ ਗੁਰਮੁਖ ਦੇ ਅੱਗੇ ਆਪਣੀ ਜਿੰਦ ਭੇਟਾ ਕਰਨ ਨੂੰ ਵੀ ਤਿਆਰ ਹਾਂ। ਆਹ ਆਪਣੀ ਜਿੰਦ, ਆਪਣਾ ਜਿਹੜੀ ਜਿੰਦ ਸਭ ਤੋਂ ਚੀਜ਼ ਕੀਮਤੀ ਚੀਜ਼ ਹੈ, ਜਿਹੜੀ ਇਹ ਸਰੀਰ ਨੂੰ ਚੱਕੀ ਫਿਰਦੀ ਹੈ, ਜਿਹਦੇ ਆਸਰੇ ਸੰਸਾਰ ਦੇ ਵਿੱਚ ਅਸੀਂ ਵਿਚਰ ਰਹੇ ਹਾਂ। ਤੇ ਪਾਤਸ਼ਾਹ ਕਹਿੰਦੇ ਮੈਂ ਉਹ ਜਿੰਦ ਹੀ ਉਸ ਨੂੰ ਅਰਪਣ ਕਰ ਦਿਆਂ। ਫਿਰਤ ਫਿਰਤ ਸੰਤਨ ਪਹਿ ਆਇਆ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਮੈਂ ਫਿਰਦਾ ਫਿਰਦਾ ਭਾਈ ਫਿਰ ਗੁਰੂ ਦੇ ਕੋਲ ਆ ਗਿਆ, ਸਮਰੱਥ ਗੁਰੂ ਦੇ ਕੋਲ ਪਹੁੰਚਿਆ। ਦੂਖ ਭਰਮ ਹਮਾਰਾ ਸਗਲ ਮਿਟਾਇਆ। ਤੇ ਜਦੋਂ ਮੈਂ ਗੁਰੂ ਦੇ ਕੋਲ ਆਇਆ, ਗੁਰੂ ਨੇ ਕਿਰਪਾ ਕੀਤੀ, ਮਿਹਰ ਦੀ ਨਜ਼ਰ ਕਰ ਦਿੱਤੀ, ਗਿਆਨ ਦੀ ਦਾਤ ਬਖਸ਼ ਦਿੱਤੀ।
ਬਾਹਰੋਂ ਲੱਭਦਾ ਫਿਰਦਾ ਸੀ, ਬਾਹਰੋਂ ਭਾਲਦਾ ਫਿਰਦਾ ਸੀ, ਬਾਹਰੋਂ ਮਿਲਿਆ ਨਹੀਂ ਹੈ। ਤੇ ਜਦੋਂ ਗੁਰੂ ਨੇ ਕਿਰਪਾ ਕੀਤੀ ਤੇ ਗੁਰੂ ਨੇ ਫਿਰ ਮੇਰਾ ਸਾਰਾ ਦੁੱਖ ਤੇ ਭਰਮ ਦੂਰ ਕਰ ਦਿੱਤਾ। ਦੁੱਖ ਭਰਮ ਹਮਾਰਾ ਸਗਲ ਮਿਟਾਇਆ। ਦੁੱਖ ਕਿਹੜਾ ਸੀ? ਵਿਕਾਰਾਂ ਦਾ। ਭਰਮ ਕਿਹੜਾ ਸੀ? ਕਿ ਅਕਾਲ ਪੁਰਖ ਵਾਹਿਗੁਰੂ ਸ਼ਾਇਦ ਕਿਤੇ ਬਾਹਰ ਵਸਦਾ ਹੈ। ਇਹ ਭਰਮ ਦਾ ਤੇ ਦੁੱਖਾਂ ਦਾ ਸਤਿਗੁਰ ਪਾਤਸ਼ਾਹ ਕਹਿੰਦੇ ਮੇਰਾ ਦੂਰ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੇਰੇ ਤੇ ਕਿਰਪਾ ਕਰ ਦਿੱਤੀ ਹੈ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਤਾਂ ਪ੍ਰਭੂ ਨੇ ਮੈਨੂੰ ਆਪਣੀ ਹਜ਼ੂਰੀ ਵਿੱਚ ਸੱਦ ਲਿਆ ਤੇ ਮੈਂ ਪ੍ਰਭੂ ਦੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਤਾ ਹੈ। ਕਹਿੰਦੇ ਜਦੋਂ ਕਿਰਪਾ ਹੋਈ ਮੇਰੇ ਤੇ ਗੁਰੂ ਦੀ, ਗੁਰੂ ਨੇ ਮੇਰਾ ਭਰਮ ਦਾ ਪਰਦਾ ਪਾੜ ਦਿੱਤਾ, ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ਿਸ਼ ਦਿੱਤੀ। ਉਹ ਨਾਮ ਜਪ ਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਫਿਰ ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਪ੍ਰਭੂ ਨੇ ਮੈਨੂੰ ਆਪਣੀ ਹਜ਼ੂਰੀ ਦੇ ਵਿੱਚ ਸੱਦ ਲਿਆ। ਜਦੋਂ ਇਨਸਾਨ ਆਪਣੇ ਅੰਦਰ ਦੀ ਸ਼ੁੱਧਤਾ ਨੂੰ ਕਾਇਮ ਕਰ ਲੈਂਦਾ ਹੈ, ਅੰਦਰਲੇ ਵਿਕਾਰਾਂ ਨੂੰ ਸਾਫ਼ ਕਰ ਲੈਂਦਾ ਹੈ, ਨਾਮ ਜਪਦਾ ਹੈ, ਫਿਰ ਨਿਰੰਕਾਰ ਦੀ ਹਜ਼ੂਰੀ ਹਾਸਲ ਕਰ ਲੈਂਦਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਜਦੋਂ ਹਾਸਲ ਹੋ ਜਾਂਦੀ ਹੈ, ਫਿਰ ਪਾਤਸ਼ਾਹ ਕਹਿੰਦੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਜਦੋਂ ਮੇਰੇ ਅੰਦਰੋਂ ਭਰਮ ਦਾ ਪਰਦਾ ਦੂਰ ਹੋਇਆ, ਪਾਤਸ਼ਾਹ ਕਹਿੰਦੇ ਫਿਰ ਮੈਨੂੰ ਮੇਰੇ ਗੁਰੂ ਨੇ ਆਪਣੀ ਹਜ਼ੂਰੀ ਵਿੱਚ ਸੱਦ ਲਿਆ, ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਹਜ਼ੂਰੀ ਵਿੱਚ ਸੱਦ ਲਿਆ ਤੇ ਫਿਰ ਮੈਂ ਭਾਈ ਪ੍ਰਭੂ ਦੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਤਾ ਹੈ। ਕਹੋ ਨਾਨਕ ਪ੍ਰਭ ਮੇਰਾ ਉੱਚਾ, ਤੇ ਫਿਰ ਮੈਨੂੰ ਸਮਝ ਆਈ, ਫਿਰ ਮੈਨੂੰ ਇਹ ਵਿਸ਼ਵਾਸ ਹੋ ਗਿਆ ਕਿ ਹੇ ਨਾਨਕ, ਮੇਰਾ ਪ੍ਰਭੂ ਸਭ ਤੋਂ ਉੱਚਾ ਹੈ, ਸਾਰਿਆਂ ਤੋਂ ਉੱਚਾ ਹੈ ਅਕਾਲ ਪੁਰਖ ਵਾਹਿਗੁਰੂ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਵੱਡੀ ਵੱਡੀ ਬਖਸ਼ਿਸ਼ ਕਰਕੇ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਅਕਾਲ ਪੁਰਖ ਵਾਹਿਗੁਰੂ ਸਭ ਤੋਂ ਉੱਚਾ ਹੈ ਤੇ ਜਿਹੜਾ ਵੀ ਮਨੁੱਖ ਉਹਦਾ ਨਾਮ ਜਪਦਾ ਹੈ ਉਹ ਵੀ ਉੱਚਾ ਬਣ ਜਾਂਦਾ ਹੈ, ਉੱਚਾ ਹੋ ਜਾਂਦਾ ਹੈ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਸਾਹਿਬ ਜੀ ਦੇ ਪਵਿੱਤਰ ਗਿਆਨ ਨੂੰ ਆਪਣੇ ਹਿਰਦੇ 'ਚ ਵਸਾਈਏ, ਆਪਣੇ ਮਨੁੱਖਾ ਜਨਮ ਸਫਲਾ ਕਰੀਏ। ਆਓ।